ਸਾਡੇ ਕਿਸਾਨ ਵੀਰੋ, ਖੇਤੀਬਾੜੀ ਮਾਹਿਰੋ ਅਤੇ ਪਿੰਡ ਵਾਸੀਓ, ਕੀ ਤੁਸੀਂ ਜਾਣਦੇ ਹੋ ਕਿ ਜ਼ਹਿਰੀਲੇ ਖਾਦਾਂ ਨੇ ਸਾਡੀ ਧਰਤੀ ਨੂੰ ਕਿੰਨਾ ਨੁਕਸਾਨ ਪਹੁੰਚਾਇਆ ਹੈ? ਅੱਜਕੱਲ੍ਹ ਦੇ ਰਸਾਇਣਕ ਖਾਦਾਂ ਨੇ ਜ਼ਮੀਨ ਦੀ ਕੁਦਰਤੀ ਉਪਜਾਊ ਸ਼ਕਤੀ ਨੂੰ ਬੁਰੀ ਤਰ੍ਹਾਂ ਘਟਾ ਦਿੱਤਾ ਹੈ, ਜਿਸ ਨਾਲ ਫਸਲਾਂ ਦੀ ਗੁਣਵੱਤਾ ਵੀ ਪ੍ਰਭਾਵਿਤ ਹੋ ਰਹੀ ਹੈ। ਜੈਵਿਕ ਖਾਦ ਜਿਵੇਂ ਗੋਬਰ ਖਾਦ, ਵਰਮੀ ਕੰਪੋਸਟ ਅਤੇ ਨੀਮ ਦੀ ਖਲੀ ਨਾ ਸਿਰਫ ਫਸਲਾਂ ਨੂੰ ਪੋਸ਼ਣ ਦਿੰਦੇ ਹਨ, ਸਗੋਂ ਮਿੱਟੀ ਨੂੰ ਵੀ ਜਿਉਂਦਾ ਕਰਦੇ ਹਨ। ਇਹਨਾਂ ਨਾਲ ਉੱਗੀਆਂ ਫਸਲਾਂ ਸਿਹਤਮੰਦ ਹੁੰਦੀਆਂ ਹਨ ਅਤੇ ਲੰਬੇ ਸਮੇਂ ਤੱਕ ਜ਼ਮੀਨ ਉਪਜਾਊ ਬਣੀ ਰਹਿੰਦੀ ਹੈ। ਇਸ ਲਈ ਹਰ ਕਿਸਾਨ ਨੂੰ ਜੈਵਿਕ ਖੇਤੀ ਵੱਲ ਵਧਣਾ ਚਾਹੀਦਾ ਹੈ। ਆਓ ਇਸ ਖੇਤੀਬਾੜੀ ਸੈਮੀਨਾਰ ਵਿੱਚ ਜੈਵਿਕ ਖਾਦਾਂ ਦੀ ਵਰਤੋਂ ਸਿੱਖੀਏ ਅਤੇ ਖੁਸ਼ਹਾਲੀ ਵੱਲ ਵਧੀਏ। ਆਪਣੇ ਸਵਾਲ ਪੁੱਛੋ ਅਤੇ ਗਿਆਨ ਸਾਂਝਾ ਕਰੋ।